ਕਹਿੰਦੀ ਬੰਦ ਮੱਖਣ ਖਾਣਾ ਆ, ਇਹ ਲੈਣ ਵਾਸਤੇ ਆਇਆ ਵਾਂ ਬੇਕਰੀ ਦਾ। ਨਾ, ਕੇਕ ਨਹੀਂ ਖਾਣਾ ਨਾ। ਬੜੇ ਦਿਨਾਂ ਬਾਅਦ ਚੱਲੀ ਅੱਜ ਸਕੂਲੇ। ਲੈ ਵੀ ਆਪਣੇ ਡਾਕਟਰ ਸਾਹਿਬ ਆ ਗਏ ਨੇ, ਭਰਾ ਆ ਆਪਣਾ। ਤੇ ਹੁਣ ਦਵਾਈ ਦੀ ਸੈਟਿੰਗ ਲੱਗੇ ਕਰਨ, ਕਿਉਂਕਿ ਵਿੱਚ ਹੀ ਉਹ ਮਿਕਸਅਪ ਜਿਹਾ ਹੋਇਆ ਕੰਮ, ਤੇ ਉਹਨਾਂ ਸਾਰੀ ਸੈਟਿੰਗ ਕਰਕੇ ਨਾ ਫਿਰ ਇੱਕ ਮੈਡੀਸਨ ਇੱਕ ਡੱਬੇ 'ਚ ਰੱਖੀ, ਇੱਕ ਇੱਕ 'ਚ ਰੱਖੀ, ਇੱਦਾਂ ਕੋਈ ਸੈਟਿੰਗ ਕਰਦੇ ਆ। ਤੇ ਹੁਣ ਚੱਲੇ ਬਸ ਆਪਾਂ, ਜਿਹੜੀ ਜ਼ਰੂਰੀ ਜ਼ਰੂਰੀ ਪਹਿਲਾਂ ਇੱਕ ਡੱਬੇ 'ਚ ਕਰ ਲਈਏ ਵੀ। ਆਹ ਸਮਾਨ ਸਾਰਾ ਜਿਹੜਾ ਚੁੱਕ ਕੇ ਨਾ ਹੁਣ ਇਹ ਆਪਾਂ ਗੱਡੀ 'ਚ ਲੱਗੇ ਆ ਰੱਖਣ। ਦਵਾਈਆਂ ਦਵਾਈਆਂ ਤੈਅ ਲਾ ਲਈਆਂ ਸਾਰੀਆਂ, ਉਹ ਰੱਖ ਲਈਆਂ, ਕਿਉਂਕਿ ਇੱਦਾਂ ਡੱਬੇ ਸਾਰੇ ਖਿਲਾਰ ਕੇ ਕੱਢਤੇ, ਵਿੱਚ ਵਿੱਚ ਇੱਦਾਂ ਰੱਖ ਲਈਆਂ ਦਵਾਈਆਂ ਸਾਰੀਆਂ, ਐਨ ਓਕੇ ਆ। ਇੱਧਰ ਵੀ ਸਿਰਫ ਵੀ ਇੱਦਾਂ ਰੱਖ ਲਏ ਹੁਣ। ਤੇ ਰੋਟੀ ਖਾਣੀ ਭਲਵਾਨ? ਤੇ ਹੁਣ ਚੱਲੇ ਆ ਲੈ ਕੇ। ਸਤਿ ਸ਼੍ਰੀ ਅਕਾਲ ਜੀ ਸਾਰਾ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਆਪਣੇ ਭਰਾ ਆ, ਉਹ ਵੀ ਨਿਹੰਗ ਆਉਂਦੇ ਨੇ, ਬਸ ਇੱਥੇ ਪਹੁੰਚਣ ਵਾਲੇ ਆ ਘਰੇ। ਉਹਨਾਂ ਨੂੰ ਮੈਂ ਕਿਹਾ ਨਾਲ ਲੈ ਜਾਈਏ, ਵਾਧਾ ਹੁੰਦਾ ਬੰਦਿਆਂ ਦਾ। ਇਹ ਚਾਬੀ ਕਾਹਦੀ?
ਆ ਸਮਾਨ ਰੱਖ ਕੇ ਫਿਰ ਕਹਿੰਦੇ ਕੀ ਖਾਣਾ।
ਇਹ ਮੁੰਡੇ ਦੀ ਮੰਮੀ ਡੱਲੇ ਗਈ ਤੇ ਪੀਂਘ ਪਾਈ।
ਭਾਈ ਆਪਾਂ ਹੁਣ ਰੱਖ ਲਈ ਗੱਡੀ ਤੇ ਮਹਾ ਸੈਟਿੰਗ ਹੀ ਕਰਕੇ। ਲੈ ਵੇ ਮਿੱਤਰਾ, ਜਾ ਰਹੇ ਆ।
ਫੋਟੋ ਪਾਤੀ ਜੇ ਹੂੰ ਕਿਹਦੀ ਭਲਾ?
ਮਿੱਟੀ ਦੀ ਸੇਵਾ ਜਾ ਰਹੀ ਆ, ਚੈੱਕ ਕਰ ਸਕਦੇ ਤੁਸੀਂ। ਪਹੁੰਚ ਗਏ ਆਪਾਂ ਇੱਧਰ ਗੁਰਦੁਆਰਾ ਸਾਹਿਬ। ਹੁਣ ਆਪਾਂ ਇੱਧਰ ਨੂੰ ਮੁੜਨਾ ਵਾ, ਇੱਧਰ ਅੱਗੇ ਇੱਧਰ ਪਿੰਡ ਹੀ ਆ।
ਲੈ ਵੀ ਆ ਪਿੰਡ ਚੱਲਦੇ ਆ ਉਹਦੇ ਨਾਲੇ।
ਨਹੀਂ।
ਇਹ ਨੱਪੇ ਆ ਵਿੱਚ ਹੁਣ ਵੀ
ਨੱਬੇ ਉਹ ਖਿੱਲਰ ਗਏ ਆ ਨਾ ਸਾਰੇ, ਹੁਣ ਹੱਡੀਆਂ ਰਹਿ ਗਈਆਂ ਵਾ, ਸਮੈਲ ਸਾਰਾ ਪਾੜਤਾ ਕੁੱਤਿਆਂ ਕਰਕੇ।
ਹੂੰ ਹੂੰ
ਜਿਹੜੇ ਗਲ ਗਏ ਉਹ ਵਿਚਾਰਿਆਂ ਦੇ।
ਐਲੋ ਯਾਰ, ਸਮੈਲ ਹੈ ਸਲਾਬ ਦੀ ਵੀ ਬਹੁਤ ਜ਼ਿਆਦਾ ਨਾ।
ਹਾਂਜੀ, ਬਹੁਤ ਜ਼ਿਆਦਾ।
ਸਕਿਨ ਦੀ ਪ੍ਰੋਬਲਮ।
ਵਾਧੂ ਇਹੋ ਹੀ ਵਾਧੂ।
ਆਪਣੇ ਕੋਲ ਕੈਂਚੀਆਂ ਹੈਗੀਆਂ ਨਾ ਭਲਾ?
ਹੈ?
ਕੈਂਚੀ।
ਕੈਂਚੀ, ਕੈਂਚੀ ਨਹੀਂ ਹੈਗੀ।
ਹੈਗੀ ਹੈ ਕਿ ਜਾਂ ਮੰਗਾਵਾਂ, ਲਿਆਵਾਂ?
ਨਹੀਂ, ਕੈਂਚੀ ਮੰਗਾਓ।
ਕੈਂਚੀਆਂ ਦੋ ਮੰਗਾ ਲਓ।
ਦੋ ਦੋ ਤਿੰਨ ਕੈਂਚੀ ਮੰਗਾ ਲਓ।
ਲੈ ਵੀ ਕੱਢ ਲਈਆਂ ਦਵਾਈਆਂ ਸਾਰੀਆਂ।
ਕੱਢਦੇ ਕੱਢਦੇ। ਬਸ ਠੀਕ, ਉਹ ਸਿਰਫ ਕੱਢਣੇ ਆ ਬੱਚਿਆਂ ਵਾਲੇ ਕਿ ਇਦਾਂ ਤਾਂ ਡੱਬਾ ਰੱਖਣੀ ਤਾਂ।
ਉਹ ਮੈਂ ਇੱਚੋ ਇੱਚੋ ਹੀ ਦੇ ਦੇਣੇ, ਇੱਚੋ ਹੀ ਦੇ ਦੇਣੇ ਇਦਾਂ ਹੀ।
ਬਸ ਠੀਕ ਹੈ।
ਇਹਦੇ ਚ ਕੀ ਰਹਿ ਗਿਆ?
ਇਹਦੇ ਚ ਇਹ ਚ ਇਹ ਚ ਦਵਾਈਆਂ ਹੀ ਆ, ਇਹ ਵੀ ਇਹ ਵੀ ਕੱਢ ਬਾਹਰ ਹੈ।
ਬੀਪੀ ਇਹ ਵੀ ਕੱਢਣੀਆਂ ਪੈਣੀਆਂ। ਬੀਪੀ ਦੇ
ਕੱਢ ਲੈਨੇ, ਕੱਢ ਲੈਨੇ, ਕੱਢ ਲੈਨੇ।
ਕੈਂਚੀ ਇੱਕ ਛੋਟੀ ਲਈ ਆ, ਉਹ ਲੱਭੀ ਨਹੀਂ ਮੈਨੂੰ ਕੈਂਚੀ।
ਇੱਥੇ ਰੱਖ ਰੁੱਖ ਦੋ।
ਠੀਕ ਆ, ਕੋਈ ਨੀ।
ਲਿਆਓ ਪਹਿਲਾਂ ਕੈਂਚੀ।
ਹਾਂਜੀ ਹਾਂਜੀ।
ਆ ਵੀ ਰੱਖ ਪੈਰਾਸੀਟਾਮੋਲ ਦਾ।
ਇਹ ਗੱਲ ਹੀ ਆ।
ਆ ਪੈਰਾਸੀਟਾਮੋਲ ਕੱਢੀ ਬੁਖਾਰ ਤੇ
ਪੈਰਾਸੀਟਾਮੋਲ।
ਆ ਰੱਖ, ਆ ਰੱਖੀ।
ਆ ਹੈਗੀ ਆ ਮੋਸਲਾਈ ਦਾ ਮੂੰਹ ਪੈ ਰਿਹਾ ਇਹ ਲੱਤਾਂ ਦਰਦ ਤੇ ਆਪਣਾ ਨਾਲ ਬੁਖਾਰ।
ਆਹ ਫੜੀ, ਆਹ ਫੜੀ, ਜਿਹਦਾ ਬੀਪੀ ਘਟਦਾ ਉਹਦੇ ਵਾਸਤੇ।
ਜਿਹਦਾ ਲੋ ਹੁੰਦਾ।
ਆਹ ਫੜ, ਦੋ ਕੁ ਪੱਤੇ ਦਰਦ ਦੇ ਰੱਖ ਇੱਧਰ।
ਕੱਲੀ ਦਰਦ ਦੀ ਹੈ, ਠੀਕ ਹੈ ਨਾ? ਇੱਕੋ ਗਲਤੀ ਇਹ ਹੈ। ਦੇ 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 ਓਕੇ।
ਹਾਂ, ਮੇਰਾ
ਬਲੱਡ ਵੱਧ ਆ, ਬੀਪੀ ਘਟਣ ਵਾਲੀ ਆ ਨਾ।
ਹਾਂਜੀ, ਜਿਹਦਾ ਘਟਿਆ ਉਹਨੂੰ।
ਆ ਲੋ ਦਰਦਾਂ ਦੀ ਲੈਮਨ ਬਲੱਡ।
ਠੀਕ ਹੈ, ਜਿਆਦੀ ਜਦੋਂ ਦਰਦ ਹੋਵੇ ਸਰੀਰ ਨੂੰ ਉਦੋਂ।
ਆ ਬਾਪੂ ਜੀ, ਆਹ ਤੇ ਬਲੱਡ ਵਾਸਤੇ, ਬੀਪੀ ਵਾਸਤੇ ਕੰਮ ਲਾਉਂਗਾ।
ਕਿੱਦਾਂ ਕਿੱਦਾਂ?
ਹਲੋ।
ਬੁਖਾਰ ਤੇ ਜ਼ੁਕਾਮ ਦਾ, ਜ਼ੁਕਾਮ ਤੇ ਬਹੁਤ
ਕਿੰਨੇ ਚਿਰ ਦਾ ਬੱਚਾ?
ਪੀਣ ਵਾਲੇ ਵੀ ਆ ਤਿੰਨ ਸਾਲਾਂ ਦਾ।
ਸਾਢੇ ਤਿੰਨ ਸਾਲ।
ਬਾਬਾ ਜੀ,
ਪੀਣ ਵਾਲੇ ਵੀ ਆ ਤੇ ਬਹੁਤ ਜ਼ਿਆਦਾ ਹੀ ਆ ਨਾ।
ਆ
ਗਰਮ ਪਾਣੀ ਨਾਲ ਪੀਣਾ ਹੈ, ਠੀਕ ਹੈ, ਦੋ ਚਮਚ।
ਚੱਲ ਜਾ।
ਬੁਖਾਰ ਤੇ ਦਰਦਾਂ ਦੀ ਨਾ ਇਹ ਵੀ ਲਾ ਸਕਦੇ ਬੱਚਿਆਂ ਨੂੰ। ਜਦੋਂ ਬਾਹਰ ਅੰਦਰ ਕੱਢਣਾ ਨਾ, ਇੱਕ ਤੇ ਕੱਪੜੇ ਪੂਰੇ ਪਾ ਕੇ ਕੱਢੋ।
ਠੀਕ ਹੈ। ਤੇ
ਤੇ ਇੱਕ ਆਹ ਲਾ ਕੇ ਨਾ, ਕਰੀਮ ਲਾ ਕੇ ਫੇਰ ਕੱਢੋ ਬੱਚਿਆਂ ਨੂੰ ਬਾਹਰ।
ਮੱਛਰ ਵਾਸਤੇ ਓਡੋਮੋਸ ਆ, ਠੀਕ ਲਗਾ ਸਕਦੇ ਕੋਈ ਵੀ ਲਾ ਜਾਣ ਕੇ।
ਇੱਕ ਬੱਚਾ ਘਰ ਸਾਡੇ ਅੰਡੂ।
ਯਾਦ ਰੱਖਿਓ, ਠੀਕ ਜੀ, ਭੁਲੇਖੇ ਨਾਲ।
ਮਤਲਬ ਪੰਜ ਐਮ ਐਲ ਤੋਂ ਥੋੜੀ ਘੱਟ ਹੀ ਦੇਣੀ ਹੈ, ਦੋ ਵਾਰੀ ਆ।
ਇਹਨਾਂ ਨੂੰ ਵੀ ਆਉਂਦੀ।
ਇਹ ਇਹ ਬੱਚੇ ਨੂੰ
ਆਹ ਜਿਹੜੀ ਤੁਸੀਂ ਲੈਣੀ ਆ ਨਾ, ਇਹ ਬੱਚੇ ਨੂੰ ਨਹੀਂ ਦੇਣੀ।
ਆ ਵੀ ਤਿੰਨ ਤਿੰਨ ਵਾਰੀ ਦੇਣੀ ਆ, ਦੋ ਵਾਰੀ।
ਗਰਮ ਪਾਣੀ ਨਾਲ ਲਿਓ, ਠੀਕ।
ਲੈ ਵੀ ਚਾਹ ਆ ਗਈ।
ਕਿੰਨੇ ਚਿਰ ਦਾ ਆ?
ਚਾਹ ਪੀਨੇ ਨਾਲ।
ਤਿੰਨ ਸਾਲ, ਪੰਜ ਸਾਲ।
ਇੱਕ ਕਾਹਦੇ ਵਾਸਤੇ ਭਾਜੀ?
ਇੱਕ ਕੋਚੂ ਆ ਪੰਜ ਐਮ ਐਲ ਦੇਣੀ
ਲੈ ਵੀ ਪਾਣੀ ਪੀਏ ਹੁਣ ਪਹਿਲਾਂ ਭਰਾਵਾ, ਪਿਆਸ ਬਹੁਤ ਲੱਗਣ ਦੀ, ਗਰਮੀ ਬੜੀ ਅੱਜ।
ਇਹ ਬੁਖਾਰ ਦੀ ਜੇ ਪੈਰਾਸੀਟਾਮੋਲ।
ਲੈ ਵੀ ਪੀਣ ਡਿਆ ਚਾਹ।
ਪੀ ਲਿਆ, ਪੀ ਲਿਆ ਵਾ, ਪੀ ਲਿਆ ਵਾ।
ਆ ਵੀ ਤਿੰਨ ਟਾਈਮ ਤੇ ਆ ਵੀ
ਇਧਰੋਂ ਚਾਹ ਪਾ ਕੇ ਦੇਈ ਵੀਰਾਂ।
ਇਹ ਤਿੰਨ ਟਾਈਮ।
ਇੱਥੇ ਰੱਖ।
ਛੋਟੇ ਬੱਚੇ ਆ, ਪਤਾ ਕੀ ਗੱਲ, ਤੁਸੀਂ ਕੋਈ ਵੀ ਜਿੱਦਾਂ ਹੁਣ ਮਤਲਬ ਬਾਹਰ ਦੇ ਬੰਦੇ ਨੂੰ ਕਿਸੇ ਨੂੰ ਮਿਲਦੇ ਜੇ ਨਾ ਭਾਜੀ, ਅਣਗਹਿਲੀ ਨਾ ਕਰੋ। ਪਤਾ ਕੀ ਗੱਲ, ਬਿਮਾਰੀ ਬਹੁਤ ਫੈਲਣੀ ਜੀ। ਸੈਨੀਟਾਈਜ਼ਰ ਤੁਹਾਨੂੰ ਦੇ ਦਿੰਦੇ ਆ, ਬੱਚੇ ਨੂੰ ਚੁੱਕਣਾ ਫੇਰ ਹੈਂਡ ਕਰਨੇ ਆਪਣੇ, ਠੀਕ ਆ? ਮੈਂ ਤੁਹਾਨੂੰ ਦੇਣਾ ਹੈ, ਹਾਂ।
ਦੀਵਾ ਸੈਨੀਟਾਈਜ਼ਰ ਸੀ। ਹਲੋ ਆ ਹਾਂਜੀ, ਬੱਚੇ ਨੂੰ ਜਦੋਂ ਵੀ ਦਵਾਈ ਦੇਣੀ ਜਾਂ ਹੱਥ ਨੂੰ ਧੋਣੇ ਜਾਂ ਚੁੱਕਣਾ ਵੀ ਬੱਚੇ ਨੂੰ, ਕਿਉਂਕਿ ਬੱਚਿਆਂ ਨੂੰ ਇਹਨਾਂ ਦੀ ਇਮਿਊਨਿਟੀ ਪਾਵਰ ਬਹੁਤ ਸਟਰੋਂਗ ਹੁੰਦੀ, ਘੱਟ ਹੁੰਦੀ ਆ।
ਬੱਚੇ ਨੂੰ ਚੁੱਕਣਾ ਨਾ ਬਸ ਸਪਰੇਅ ਕਰ ਲੈਣੀ ਜਿੱਦਾਂ
ਇਸ ਕਰਕੇ ਇਹਨਾਂ ਨੂੰ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੁੰਦੀ ਆ। ਜਦੋਂ ਵੀ ਕਰਨਾ ਨਾ, ਇੱਕ ਵਾਰ ਹੈਂਡ ਸੈਨੀਟਾਈਜ਼ ਕਰਕੇ ਉਸ ਤੋਂ ਬਾਅਦ ਚ ਚੁੱਕਣਾ ਬੱਚੇ ਨੂੰ। ਦਵਾਈ ਦਵਾਈ ਦੇਣ ਲੱਗਿਆ ਵੀ ਨਾ ਇੱਕ ਵਾਰ।
ਜ਼ਖਮ ਤੇ ਨਹੀਂ
ਆ
ਆ ਜਦ ਬਣ ਜਾਂਦਾ ਵਿਕਾਸ ਕਰੀ ਜਾਂਦੀ ਹੈ।
ਡਬਲ।
ਆਹ ਦੇ ਦੇ ਬਾਬਾ ਜੀ।
ਜ਼ੁਕਾਮ ਹੀ ਜ਼ੁਕਾਮ ਹੀ।
ਹਾਂਜੀ।
ਕੋਈ ਟਿਊਬ ਵਗੈਰਾ ਵੇਖੋ ਜੇ ਲਾਉਣ ਲਈ, ਮਤਲਬ ਹੋਵੇ
ਡਾਕਟਰ ਸਾਹਿਬ, ਆਹ ਜ਼ੁਕਾਮ ਦਾ
ਆਹ ਵੇ।
ਖਾਂਸੀ ਬਹੁਤ ਹੈ।
ਕ- ਆਪਣਾ ਬੱਲੀ ਭਾਈ ਨੇ ਜ਼ੁਕਾਮ ਦਾ ਕੰਮ ਕਰਨਾ ਨਹੀਂ ਯਾਰ।
ਕਿੰਨੇ
ਨਹੀਂ, ਦਰਦਾਂ ਨਾ।
ਇੱਕ ਸਿਰ ਦਰਦ ਦੀ,
ਹਾਂ ਹਾਂ,
ਕਰੋਗੇ? ਦੇ ਦੋਗੇ?
ਕਿੰਨੇ?
ਹਲੋ।
ਬਸ ਠੀਕ ਹੈ ਫਿਰ।
ਸਿਰ ਦਰਦ ਦੀ ਵਿੱਚ ਹੀ ਹੈ।
ਹਾਂ, ਵਿੱਚ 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 ਇਹ ਬੁਖਾਰ ਦਾ ਵੀ ਹੈ।
ਇਹਦੇ ਨਾਲ ਲੀਵੋ ਸਿਟਰੋਨ ਵੀ ਪਈ ਹੈ।
ਠੀਕ ਹੈ।
ਲੀਵੋ ਸਿਟਰੋਨ ਬੀਪੀ ਤੇ ਨਹੀਂ ਵੱਧਦਾ ਮਾੜਾ ਯਾਰ?
ਖਾਂਸੀ ਇੱਕ ਗੋਲੀ ਖਾਂਦੇ ਸੀ। ਬੀਪੀ ਵੱਧਦਾ ਵਾ।
ਬੀਪੀ ਵੱਧਦਾ ਵਾ,
ਵੱਧਦਾ ਵਾ।
ਹਾਰਟ ਦਾ ਨੁਕਸ ਇਹਨਾਂ ਨੂੰ, ਹਾਰਟ ਦੀ ਖਾਂਦੇ ਹੁੰਦੇ।
ਇਹ ਫਿਰ ਵੇਖ ਕੇ ਲੈਣ। ਦਵਾਈ ਚੱਲਦੀ ਕੋਈ ਹੈਗੀ, ਪਰਚੀ ਪੁਰਚੀ ਪਈ ਜੀ ਕੋਈ?
ਤੇ ਉਹ ਹਾਰਟ ਦੀ
ਹਾਂ,
ਤਾਕਤ ਵਾਸਤੇ ਚਾਹੀਦਾ ਤੁਹਾਨੂੰ।
ਆ ਤਾਕਤ ਵਾਸਤੇ ਜਿਹਦੀ ਲੱਤਾਂ ਦਰਦ ਕਰਦੀਆਂ।
ਉਹ ਚ ਬੀ ਕੰਪਲੈਕਸ ਵਾਲੇ ਪਏ ਸੀ ਯਾਰ ਪੱਤੇ, ਇਹਦੇ ਚ ਵੇਖੀ, ਬੀ ਕੰਪਲੈਕਸ ਵਾਲੇ ਪਏ, ਉਹ ਨਾਰਮਲ ਆ, ਉਹ ਦੇ ਦੇ। ਇਹਨੂੰ ਉੱਚ ਸਿਰਫ ਦੇਣ ਕੱਢ ਕੇ ਗੋਲੀ ਆਏ ਆਏ
ਕਿਹੜਾ ਨਾਲ ਇਹਦੇ ਕਿਹੜੇ ਲਾਉਣੇ ਨੇ?
ਗੋਲੀ ਖਾ ਲਈ।
ਮੈਂ ਵੀ ਤੁਹਾਡੇ ਨਾਲ ਹੀ ਮੈਂ ਵੀ ਲੈਣੀ।
ਮੈਨੂੰ ਪੀਹ ਕੇ ਚਮਚ ਤੇ ਪਾ ਕੇ ਦੇ ਸਕਦੇ ਹੋ?
ਹਾਂਜੀ, ਏਦਾਂ ਮੈਂ
ਅਰੇ ਇਦਾਂ ਕੰਮ ਸਾਰਨ ਵਾਸਤੇ ਤੇ ਸਾਰਨਾ ਬੜਾ, ਗੋਲੀ ਦੇ ਦਿਓ।
ਹਾਂ, ਬੁਖਾਰ ਆ,
ਮਸ਼ੀਨ ਚਲਾਉਣੀ ਬੰਦਾ
ਹਾਂਜੀ, ਬੁਖਾਰ ਹੈ ਜੀ ਤੇ ਖਾਂਸੀ ਆ।
ਮੈਂ ਇੱਕ ਚੀਜ਼ ਹੋਰ ਲੈ ਲਈਏ ਸਾਡੇ ਕੀ ਕੰਮ ਕਿੰਨਾ ਕੁ ਲੰਮਾ ਵਾ।
ਰਾਤ ਨੂੰ ਜ਼ਿਆਦਾ ਖੰਘਦੀ ਏ।
ਆਹ ਆਹ ਦੋ ਟਾਈਮ ਦੇਣੀ ਜੀ, ਆਹ ਤਿੰਨ ਟਾਈਮ, ਆਹ ਤੁਹਾਡੇ ਪੰਜ ਪੰਜ ਐਮ ਐਲ ਦੇਣੀ ਹੈ।
ਲਿਆਓ ਦੋ, ਲਿਆਓ ਦੋ। ਆ ਗੋਡਿਆਂ ਦੇ ਮੱਲਣੀ ਜੇ। ਹਾਂਜੀ,
ਆਹ ਪੈਰਾਸੀਟਾਮੋਲ
ਉਹਦੇ ਵਾਸਤੇ
ਚਾਹੇ ਕ- ਕਿਤੇ ਵੀ ਕਿਤੇ ਗੁੱਜੀ ਸੱਟ ਲੱਗੀ ਨਾ, ਲਾ ਸਕਦੇ, ਕੋਈ ਮੁਸ਼ਕਲ ਨਹੀਂ।
ਦੋ ਟਾਈਮ ਦੇਣੀ ਹੈ।
ਦਵਾਈ ਖਾਂਦੇ ਜੇ ਕੋਈ ਪੀੜ ਦੀ, ਦਰਦਾਂ ਦੀ?
ਇੱਕ ਢੱਕਣ ਦੇ ਸਕਦੇ ਜੀ, ਇਹਦੇ ਨਾਲ ਹੁੰਦਾ ਕੁਛ ਨਹੀਂ, ਜੇ ਜ਼ਿਆਦਾ ਦੀ ਦਿੱਤੀ ਜਾਊ ਇਹਨੂੰ ਸੁਸਤੀ ਪੈ ਜਾਂਦੀ। ਹਾਂਜੀ, ਪੰਜ ਐਮ ਐਲ ਹੀ ਦੇ ਸਕਦੇ ਤੁਸੀਂ।
ਕੋਈ ਮੇਰਾ ਨਾ ਪੈਰ ਦਰਦ ਹੁੰਦੀ ਰਹਿੰਦੀ ਤੇ ਨਾਲ ਹੀ ਤੇ ਨਾਲ ਹੀ ਮੇਰਾ ਬੀਪੀ ਘਟ ਜਾਂਦਾ।
ਅੱਛਾ,
ਉਹ ਰੂਟੀਨ ਹੀ ਜਿੱਦਾਂ ਹੋਈ ਡਾਕਟਰ ਸਾਹਿਬ।
ਖੜੱਕਾ ਜਿਹਾ ਨਹੀਂ ਲੱਗਾ, ਖੜੱਕਾ ਜਿਹਾ ਲੱਗ ਜਾਂਦਾ।
ਨਹੀਂ, ਅਹ ਮੈਂ ਨਾ ਪੱਥਰੀ ਸੀ।
ਅੱਛਾ ਅੱਛਾ,
ਉਹ ਲਾ ਸਕਦੇ
ਇੱਥੋਂ ਡਿਕਲੋ ਵਾਲੀ ਦੇ ਦਿਓ ਪੇਨ ਕਿਲਰ।
ਤੇ ਬਾਬਾ ਜੀ ਛਕ ਲਈ ਜਲ ਪਾਣੀ।
ਬਸ ਬਸ, ਆਲੂ ਬਾਬਾ ਜੀ।
ਪਾਸ ਸਟੋਨ ਤੇ ਉਹਨਾਂ ਨੇ ਭੇਜੀ ਨਹੀਂ, ਡਿਕਲੋ ਦੇ ਦਿਓ ਫਿਰ।
ਤੇ ਬਾਬਾ ਜੀ ਨੇ
ਹੋਰ ਕੋਈ ਪ੍ਰੋਬਲਮ ਹੋਵੇ?
ਉਹਨਾਂ ਨੇ
ਡਿਕਲੋਫੈਨੈਕ ਦੀਆਂ ਗੋਲੀਆਂ ਹੋਣੀਆਂ ਯਾਰ, ਇਹਦੇ ਚ ਪਈਆਂ ਕੁੱਟ ਕੇ।
ਮੱਥਾ ਦਰਦ ਜਾਂ ਕੋਈ ਮਤਲਬ ਇਦਾਂ ਵੀਕਨੈਸ ਤਾਂ ਨਹੀਂ ਮਹਿਸੂਸ ਹੁੰਦੀ?
ਦੀਪ, ਦਵਾਈ ਸਾਰੀ ਸੂਟ ਕਰਦੀ ਹੈ।
ਨਿਕਲੋ ਵੀ ਨਹੀਂ ਹੈਗੀ ਮੇਰੇ ਕੋਲ।
ਤੇ ਨਾ ਗਲਾ ਵੀ ਨਾ ਇੱਕ ਅੰਦਰ ਵੱਲ ਲਾਲ ਲਾਲ ਦਾਣੇ ਜਿਹੇ, ਮੇਰਾ ਗਲਾ ਵੀ ਦਰਦ ਹੁੰਦਾ।
ਆ
ਕੁਛ ਖਾ ਕੇ ਪੀ, ਸਵੇਰੇ ਸ਼ਾਮ ਦੋ ਟਾਈਮ ਖਾਣੀ ਠੀਕ ਹੈ ਜੀ।
ਪਤਾ
ਲਈਏ ਦੋ ਮਿੰਟ ਦਵਾਈਆਂ ਦਾ ਹੋਕਾ ਦੇ ਆਈਏ।
ਕੱਢ ਦੇ।
ਮੇਰਾ।
ਬਹੁਤ ਵਧੀਆ, ਤੁਸੀਂ ਸੁਣਾਓ ਜੀ? ਜਿੱਦਾਂ ਮੈਂ ਵੀਡੀਓ ਵੇਖੀ ਤੇ ਗਿਆ ਮੈਂ ਸੇਵਾ ਕਰਨ ਤੇ ਕੋਈ ਮਤਲਬ ਦਵਾਈ ਦਵਾਈ ਲੈਣੀ, ਮੇਰਾ ਭਰਾ ਦਾ ਕੈਂਪ ਲਾਇਆ ਜੀ। ਹੁਣ ਨਾ ਇੱਥੇ ਨਾਲ ਵਾਲੇ ਪਿੰਡ 'ਚ ਦੂਜੇ 'ਚ ਚੱਲੇ ਆ, ਦੂਜੇ ਪਿੰਡ 'ਚ। ਆਹ ਵੀਰ ਵਿਚਾਰਾ ਡਿਆ ਸੇਵਾ ਕਰਨ, ਇਹ ਲੈ ਕੇ ਆਇਆ। ਹਾਂ, ਲਿਮਕਾ ਲਿਮਕਾ ਜਿਹਾ ਲਿਆਂਦਾ ਵਾ, ਇਹ ਪੀਏ ਕੁੜ ਕੁੜ। ਆਪਾਂ ਇੱਥੇ ਆਏ ਦਵਾਈ ਦੇ ਕੈਂਪ ਲਾਉਣ ਤੇ ਆ ਵੀਰ ਇੱਧਰ ਦਾ ਹੀ ਆ ਤੇ ਇਹ ਸੇਵਾ ਡਿਆ ਵਿਚਾਰਾ ਕਰਨ। ਇਹ ਲੈ ਕੇ ਆਇਆ ਠੰਡਾ ਠੰਡਾ, ਵੇਖੋ ਇਹ ਭਰਾ ਆ ਆਪਣਾ। ਇਹ ਕੈਪਸੂਲ ਗੈਸ ਵਾਸਤੇ ਹੀ ਹੈ। ਚਾਹੀਦੀ ਕੁੜੀ ਨੇ ਇਹਨੇ ਮੇਰੇ ਕੋਲ।
ਲੈ ਵੀ ਆ ਪਿੰਡ 'ਚ ਵੀ ਰੁਕੇ ਆਂ।
ਪਤਾ ਲੱਗ ਗਿਆ।
ਬਾਬਾ ਜੀ, ਮੈਂ ਕਹਿਣਾ ਜੀ ਗਲਵਜ਼ ਪਾ ਲਓ ਦਵਾਂ।
ਹਾਂਜੀ ਹਾਂਜੀ,
ਅੱਗੇ ਪਏ, ਅੱਗੇ ਅੱਗੇ।
ਬਾਬਾ ਜੀ, ਆਹ ਪਾ ਲਓ ਯਾਰ ਗਲਵਜ਼ ਪਹਿਲਾਂ।
ਹਲੋ।
ਤੁਹਾਨੂੰ ਪਾਊਡਰ ਚਾਹੀਦਾ ਸਿਟਰਾਜ਼ੀਨ ਨਹੀਂ ਹੈਗੀ ਦੂਜੀ ਬਾਬਾ ਜਿਹੜੀ ਕੱਟ ਕੇ ਦੇਣ ਸੀ, ਉਹ ਕਿਹੜੀ ਸੀਗੀ?
ਬਾਬਾ ਜੀ ਕਿੱਥੋਂ ਆਏ?
ਬਟਾਲੇ ਦਾ ਜੀ।
ਖੰਘ ਦੀ ਦੇ ਦੇ।
ਨਾਲ ਹਾਂ, ਗਰਮ ਪਾਣੀ ਦੇ ਦੋ ਚਮਚ ਪਾ ਕੇ ਦੇਣੇ ਜੀ, ਠੀਕ ਹੈ।
ਖੰਘ ਦੀ ਹੈ।
ਖੰਘ ਤੇ ਜ਼ੁਕਾਮ ਦਾ ਦੋਵੇਂ ਕੰਮ ਕਰੂਗੀ ਤੇ ਬੁਖਾਰ ਦਾ ਕੰਮ ਕਰੂਗੀ, ਠੀਕ ਹੈ। ਤਿੰਨੇ ਚੀਜ਼ਾਂ ਹੋ ਗਈਆਂ ਨਾ ਕੰਪਲੀਟ।
ਹਾਂਜੀ, ਤੇ ਮੈਨੂੰ
ਆਲੂ ਬੁਖਾਰ ਦੀ ਮਾਤਾ ਜੀ,
ਦਰਦ
ਆਲੂ ਦਰਦਾਂ ਦੀ।
ਨਹੀਂ ਡਾਕਟਰ ਨਹੀਂ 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 ਹੈਗੀ ਨਹੀਂ ਦੇ ਦੇਣਾ ਤੁਹਾਨੂੰ ਪਤਾ ਮੈਂ ਘਰੋਂ ਆਇਆ। ਮੈਂ ਜਦੋਂ ਮੰਮਾ ਦੀ ਖੰਘ ਤੇ ਰੀਸਾ ਆ ਆਹ ਦੇਤੀ ਪਾਪਾ ਜੀ ਹੁਣਾਂ ਨੇ ਤੇ ਕੋਈ ਕਹਿੰਦੇ ਗੋਲੀ ਹੋਣੀ।
ਨਾਲੇ ਤਾਕਤ ਦੇ ਕੈਪਸੂਲ ਹੈਗੇ ਪਰ ਉਹ ਵੀ ਦੇ ਯਾਰ, ਕਮਜ਼ੋਰੀ ਵੀ ਨਾ ਸ਼ਾਇਦ ਹੋਏ।
ਹਾਂਜੀ ਹਾਂਜੀ ਹੈਗੇ। ਹਾਂਜੀ,
ਕੈਪਸੂਲ ਤਾਕਤ ਦੇ ਦੇ, ਕਮਜ਼ੋਰੀ ਨਾ ਹੋਵੇ।
ਹਾਂ, ਜਦੋਂ ਬੱਚੇ ਨੂੰ ਚੁੱਕਦੇ ਆ ਨਾ, ਇਹਨੂੰ ਜ਼ਰੂਰ ਮਤਲਬ ਵਰਤਿਆ ਕਰੋ, ਠੀਕ ਹੈ। ਠੀਕ। ਹਾਂ, ਇਹਨੂੰ ਓਪਨ ਕਰ ਲਿਓ, ਚੀਜ਼ ਮਾਰ ਲਓ। ਘਟਾਉਣ ਵਾਸਤੇ ਘਟਾਉਣ ਵਾਸਤੇ ਮਾਸਕ ਯਾਰ, ਮਾਸਕ
ਮਾਸਕ
ਮਾਸਕ ਯਾਰ ਨਹੀਂ ਹੋਣੇ। ਆਹ ਮੁੜ ਕੇ ਸਵੇਰੇ ਨਹੀਂ ਆਉਣਾ ਆਪਾਂ।
ਮਾਸਕ ਨਹੀਂ, ਕੱਲ ਨੂੰ ਲੈ ਆਵਾਂਗੇ, ਕੋਈ ਨਹੀਂ, ਕੱਲ ਨੂੰ ਆਉਣਾ ਹੀ ਲੈ ਆਵਾਂਗੇ ਕੱਲ ਨੂੰ।
ਬੱਚਿਆਂ ਨੂੰ ਹੁਣੇ ਦਿੱਤੇ ਨਾ।
मिर्च मसाला
लिक्विड खाना, जूस वगैरह है ना।
हाँ, वही करना पड़ेगा, रोटी छोड़नी पड़ेगी।
आप थोड़े दिन पता क्या करो, लिक्विड चीजें लो, रोटी छोड़ दो थोड़े दिन।
रोटी छोड़ दें, हम्म, वही करना पड़ेगा। मतलब सर्दी से ग्रीसिंग ग्रीसिंग लाया जाने के लिए उसमें हम्म?
ਬਸ ਠੀਕ ਹੋ ਗਿਆ, ਓਕੇ। ਹਾਂ ਹਾਂ ਹਾਂ, ਇਹ ਗ੍ਰੇਸਲੀਨ ਵਾਲਾ ਕੰਮ ਹੈ ਨਹੀਂ, ਜ਼ਿਆਦਾ ਹੋ ਗਿਆ। ਬਸ ਠੀਕ ਚੱਲ ਗਏ। ਬਾਬਾ ਜੀ, ਉਹ ਕੈ- ਕੈਂਚੀਆਂ ਭਲਾ ਕਿੱਥੇ ਰੱਖੀਆਂ ਯਾਰ? ਆਪਣੀ ਇੱਕ ਆ ਇੱਕ ਦੇ ਦਿਓ, ਦਿਓ।
ਇੱਕ ਕੈਂਚੀ ਦੇ ਦਿਓ ਯਾਰ।
ਆਵਾਂ।
ਹਾਂ, ਆ ਜਾਓ, ਉਹਦਾ ਨੋਟ ਤਾਂ ਨਹੀਂ, ਆ ਜਾਓ।
ਲੈ ਵੀ ਇੱਧਰ ਪਿੰਡ ਆਏ ਆ ਤੇ ਇੱਥੇ ਗੁਰਦੁਆਰਾ ਸਾਹਿਬ ਲਾ ਲਾਂਗੇ ਕੈਂਪ ਪੰਪ।
ਜਾਓ ਤੁਸੀਂ ਜਾਓ।
ਲੈ ਵੀ ਲੋਸਮੈਂਟ ਕਰਵਾਤੀ ਆਉਂਦਿਆਂ ਹੀ।
ਬਾਬਾ ਜੀ ਦੇ ਕੋਲੋਂ ਕਰਵਾਤੀ ਆ ਲੌਸਮੈਂਟ, ਤੁਹਾਨੂੰ ਗੱਡੀ ਲੈ ਲਈ ਪਹਿਲਾਂ ਆਪਾਂ ਇੱਧਰ ਸਾਈਡ ਤੇ
ਆਹੋ, ਗੱਡੀ ਲਾ ਲਾ ਯਾਰ ਸਾਈਡ ਤੇ, ਅੰਦਰ ਦੇ ਦਵਾਈਆਂ ਵਰਤਾਉਣ।
ਆ ਜਾਓ ਬਾਬਾ ਜੀ।
ਆ ਜਾਓ ਆ ਜਾਓ ਆ ਜਾਓ ਪਾਪਾ ਜੀ।
ਆ ਜਾ ਇੱਧਰ ਆ।
ਲਾ ਦੇ ਲਾ ਦੇ, ਗੱਡੀ ਸਾਈਡ ਤੇ ਲਾ ਦਈਏ, ਫੇਰ ਆਪਾਂ ਅੰਦਰ ਕਰਦੇ ਆਂ ਸੇਵਾ।
ਹਾਂਜੀ ਹਾਂਜੀ ਹਾਂਜੀ।
ਇੱਥੇ ਆ ਚੇਅਰ ਚਾਹੀਦੀ ਬਾਬਾ, ਆ ਚੇਅਰ ਲਓ ਯਾਰ।
ਹਾਂਜੀ।
ਹਾਂਜੀ ਹਾਂਜੀ ਹਾਂਜੀ। ਕਬਜ਼ ਦੀ ਦਵਾਈ ਨਹੀਂ
ਡੀ ਐਸ ਆਰ ਹੋਣਾ, ਗੈਸ ਗੂਸ ਬਣੀ ਹੋਏ ਉਹ।
ਡੀ ਐਸ ਆਰ ਹੈਗਾ ਆਰਾਮ ਦੇ ਦਿਓ ਬਾਬਾ ਜੀ ਦਾ।
ਦਰਦ ਦੀਆਂ ਡਾਕਟਰ ਸਾਹਿਬ ਨੂੰ ਕਹੋ। ਹਾਂਜੀ ਹਾਂਜੀ, ਆਹ ਡਾਕਟਰ ਸਾਹਿਬ ਨੂੰ ਕਹੋ।
ਵੋਮਟਿੰਗ ਆਈ ਜਾਂਦੀ ਹੈ।
ਚੱਲ ਰਹੀ ਹੈ ਦਵਾਈ ਦੀ ਸੇਵਾ, ਦੇਖ ਸਕਦੇ ਤੁਸੀਂ। ਹਾਲ ਬਹੁਤ ਮਾੜੇ ਆ ਉਦਾਂ। ਬਾਕੀ ਇਹ ਵੀ ਇੱਥੇ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰਵਾਤੀ ਹੈ, ਕਾਫੀ ਸੰਗਤ ਆ ਰਹੀ ਹੈ, ਲੈ ਕੇ ਜਾ ਰਹੀ ਮੈਡੀਸਨ ਵਗੈਰਾ। ਤਿੰਨ ਪਿੰਡ ਭੁਗਤਾਤੇ ਆ, ਦੋ ਪਿੰਡ ਪਹਿਲਾਂ ਭੁਗਤਾਤੇ ਤੇ ਇੱਕ ਆ ਹੁਣ ਤੀਜਾ। ਇਹ ਕਹਿੰਦੇ ਆ ਨਾ ਵੀ ਡੇਰੇ ਨੂੰ ਪਾਣੀ ਕਿੱਥੋਂ ਆ ਗਿਆ ਇੰਨਾ, ਕੀ ਬਣਿਆ ਵਾ, ਕਿਹੜੀ ਧੁੱਸੀ? ਅੱਜ ਤੁਹਾਨੂੰ ਧੁੱਸੀ ਵਿਖਾਉਣਾ, ਕਿਹਨੂੰ ਕਹਿੰਦੇ ਧੁੱਸੀ। ਇੰਨੇ ਮਾਰਿਆ ਜੇ ਡੇਰੇ ਨੂੰ, ਆ ਵੇਖਿਓ ਜਰਾ। ਇਹ ਕਹਿੰਦੇ ਵੀ ਉੱਤੋਂ ਦੀ ਆਉਂਦੀ ਸੀ, ਲੈਵਲ ਵਗਦਾ ਉੱਤੋਂ ਦੀ। ਇਹ ਹਿਸਾਬ ਲਾ ਲਓ ਤੇ ਇਹ ਜਿੱਥੋਂ ਜਿੱਥੋਂ ਟੁੱਟੀ ਹੈ ਲੈ ਬੈਠੀ ਸਾਰੇ ਡੇਰੇ ਨੂੰ ਹੀ। ਇੱਧਰ ਸਾਰੇ ਮਗਰ ਪਾਣੀ, ਇੱਧਰ ਪਾਣੀ ਆ, ਉਹ ਪਰਲੇ ਬੰਨੇ ਸਭ। ਮੈਂ ਕਹਿੰਦਾ ਇੱਕ ਵਾਰੀ ਨਿਹਾਲ ਕਰਤਾ ਇਹਨੇ ਤੇ। ਅਜੇ ਵੀ ਉਦਾਂ ਆਉਂਦਾ ਪਾਣੀ ਸਪੀਡਾਂ ਸਪੀਡਾਂ ਦੇ, ਪਰ ਬਹੁਤ ਲੈ ਗਿਆ, ਅੱਗੇ ਨੂੰ ਘਟ ਗਿਆ ਬੜਾ ਪਾਣੀ। ਠੀਕ ਹੈ ਹੁਣ ਨਾਰਮਲ ਹੀ ਇਹ ਕੰਮ। ਤੇ ਇੱਧਰ ਹੁਣ ਚੱਲੇ ਅੱਗੇ ਪੰਜ ਗਰਾਈਆਂ ਪਿੰਡ ਚੱਲੇ ਮੈਡੀਸਨ ਲੈ ਲੈ ਕੇ, ਉਧਰ ਉਧਰ ਦੇ ਕੇ ਆਉਂਦੇ ਆ ਵੀ। ਬਾਕੀ ਲਗਭਗ ਭੁਗਤਾਤੇ, ਚਾਰ ਪਿੰਡ ਭੁਗਤਾਤੇ ਆ, ਪੰਜਵੇਂ ਵੱਲ ਚੱਲੇ ਹੁਣ।
ਬਾਬਾ ਜੀ, ਕੈਂਚੀ ਤੁਹਾਡੇ ਕੋਲ ਜੇ?
ਇੱਥੋਂ ਹੁਣ ਨਾ ਲੂਣ ਵਾਲੇ ਖਾ ਲਈਏ ਚੌਲ ਪਹਿਲਾਂ, ਭੁੱਖ ਤੇ ਮਟਾਈਏ।
ਬਟਾਲੇ ਤੋਂ?
ਲੈ ਕਰੋ ਚੈੱਕ ਜਰਾ,
ਅੱਛਾ ਬਹੁ ਹਾਂ।
ਕਿੱਦਾਂ, ਓਕੇ ਕੰਮ?
ਕਹਿੰਦੇ ਚਾਹ ਪੀ ਲਓ, ਕਹਿੰਦੇ ਪੀਣੀ ਨਹੀਂ। ਜਦੋਂ ਸਾਹਮਣੇ ਵੇਖੀ ਰਾਸ਼ਟਰੀ ਖੁਰਾਕ ਚੌਲ ਤੇ ਹੋ ਗਏ ਸਿੱਧੇ।
ਦੋ ਚਮਚੇ ਪਾ ਲਿਓ, ਦੋ ਚਮਚੇ ਪਾ ਕੇ ਪਵਾ ਦਿਓ।
ਹਾਂਜੀ, ਨਹੀਂ ਦਾਰੂ ਨਹੀਂ। ਕਿਸੇ ਕੋਈ ਐਲਰਜੀ ਹੁੰਦੀ ਹੋਵੇ ਬਾਹਾਂ ਤੇ ਜਾਂ ਕਿੱਦਾਂ ਹੈ ਕੋਈ ਮਤਲਬ?
ਐਲਰਜੀ ਦੀ ਪ੍ਰੋਬਲਮ ਹੋਈ ਕਿ ਇਹਨੂੰ ਪਾਣੀ ਤੋਂ?
ਹਾਂਜੀ, ਨਹੀਂ ਨਹੀਂ,
ਕੋਈ ਐਲਰਜੀ ਦੀ ਪ੍ਰੋਬਲਮ ਤਾਂ ਨਹੀਂ ਹੈ?
ਤੇ ਇਹਨਾਂ ਨੂੰ ਖਾਂਸੀ ਦੇ ਦਿਓ, ਜਿਹੜੀ ਆ ਸਿਰਪ ਦੇ ਦਿਓ। ਉਹ ਕਿੱਥੇ ਭਲਾ ਸਿਰਪ?
ਇੱਕ ਗੋਲੀ, ਹਾਂਜੀ।
ਉਹ ਦੇ ਦਿਓ ਕੋਈ ਨਾ, ਨਾਰਮਲ ਹੀ ਆ, ਦੇ ਸਕਦੇ ਜੀ।
ਸਿਰਫ
ਇੱਕ ਸਿਰਪ ਕਿੱਥੇ ਭਲਾ?
ਇਹਦੇ ਥੱਲੇ, ਇਹਦੇ ਥੱਲੇ, ਇਹਦੇ ਥੱਲੇ। ਇੱਕ ਮਿੰਟ ਕੱਢਦਾ।
ਹਾਂ, ਇੱਕ ਸਿਰਪ ਚਾਹੀਦੇ ਜੀ। ਇਹ ਚੋਂ ਕੱਟੇ ਉਹਨੇ ਲਿਆਓ।
ਕੈਂਚੀ ਕਿੱਥੇ ਆ?
ਕੈਂਚੀ ਦੀ
ਹਲੋ।
ਹਾਂ, ਇੱਕ ਹਾਂ, ਇੱਕ ਸਿਰਪ ਬਾਬਾ ਕੱਢ ਦੇ ਵਿੱਚ ਨਾ ਤਾਂ ਚੁੱਕੀ ਕੋਈ ਕੱਢ ਦੇ ਕੋਈ ਜਿਹੜਾ ਮਰਜ਼ੀ ਹੋਵੇ।
ਕਿੱਥੇ ਦਿੰਦੇ?
ਗੈਸ ਗੂਸ ਦਾ ਕੈਪਸੂਲ ਚਾਹੀਦਾ ਕਿ ਇਹਨੂੰ?
ਇੱਕ ਚਮਚ ਗਰਮ ਪਾਣੀ ਦੀ ਤੁਸੀਂ ਪੀਣੀ ਹੈ ਤੇ ਦੋ ਚਮਚ ਗਰਮ ਪਾਣੀ ਦੀ।
ਆ ਜਾਓ ਇੱਧਰ।
ਤੇ ਜੇ ਛੋਟੇ ਬੱਚੇ ਨੂੰ ਦੇਣੀ ਹੋਰ, ਇਹਨੂੰ ਨਹੀਂ, ਜੇ ਇਹਦੇ ਨਾਲ ਥੋੜਾ ਛੋਟਾ ਹੈ ਫਿਰ ਉਹਨੂੰ ਅੱਧਾ ਚਮਚ ਦੇਣਾ।
ਨਹੀਂ, ਡੀ ਐਸ ਆਰ ਹੈਗਾ ਜੀ। ਹੋਰ ਗੈਸ ਵਾਲਾ ਕਿਸੇ ਨੂੰ ਕੋਈ ਚਾਹੀਦਾ?
ਹਾਂ, ਦੇ ਸੇ ਅੱਧਾ ਚਮਚ ਗਰਮ ਪਾਣੀ।
ਗੈਸ ਵਾਲੀ ਚਾਹੀਦਾ?
ਹੁਣੇ ਅਜੇ ਫ੍ਰੀ ਹੋਏ ਆ। ਕੁਝ ਕੁਝ ਦਵਾਈ ਜਿਹੜੀ ਆਪਣੇ ਕੋਲ ਬਚ ਗਈ ਆ, ਉਹ ਰੱਖੀ ਆ। ਹੁਣ ਹੁਣ ਵੇਖਾਂਗੇ, ਟਾਈਮ ਲੱਗੂਗਾ ਤੇ ਇੱਕ ਦੋ ਦਿਨ ਤੱਕ ਕੁਛ ਕੁਛ ਆ, ਬਾਕੀ ਲੱਗ ਲਗਭਗ ਲੱਗ ਗਈ ਹੈ, ਥੋੜੀ ਕੁਝ ਰਹਿ ਗਈ ਆ, ਉਹ ਹੁਣ ਖੜਾਂਗੇ ਇੱਕ ਦੋ ਦਿਨ ਤੱਕ।